ਰੇਡੀਅਲ।
ਰੇਡੀਅਲ।
ਲੈ ਵੀ ਜੇ ਕਿਸੇ ਨੇ ਸ਼ੌਂਕ ਨੂੰ ਟਾਇਰ ਪਵਾਉਣੇ ਹੋਣ ਤਾਂ ਬਾਈ ਕਹਿੰਦਾ ਆਪਾਂ ਰੇਡੀਅਲ ਟਾਇਰ ਵੀ ਪਵਾ ਕੇ ਦੇ ਦਾਂਗੇ। ਵੈਸੇ ਬਹੁਤ ਜ਼ਿਆਦਾ ਘੱਟ ਹੁੰਦੇ ਨੇਗੇ ਜਿਹੜੇ ਕਹਿੰਦੇ ਨੇਗੇ। ਜਸਪ੍ਰੀਤ, ਨਿਗਾਹ ਮਰਵਾ ਦੀ। ਲੈ ਬਈ, 72 ਘੰਟੇ, 70 72 ਘੰਟੇ ਚੱਲਿਆ ਹੋਇਆਗਾ। ਆਲ ਓਰੀਜਨਲ ਚੱਲਿਆ ਹੋਇਆ ਬਾਈ ਜੀ?
ਹਾਂਜੀ।
ਬਈ ਸੋਨਾਲੀਕਾ 750 ਦਾ ਇੱਕ ਹੋਰ ਆ। ਤੇ ਇਹ 3 ਸਪੀਡ ਚ ਹੈਗਾ, ਸੁਪਰ ਸੀਡਰ ਨੂੰ ਧੱਕ ਪਾਉਣ ਵਾਲਾ।
ਇਹ 3 ਸਪੀਡ ਆ। ਹੂੰ।
ਠੀਕ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਆ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ। ਤੇ ਕਈ ਵੀਰਾਂ ਦੀ ਡਿਮਾਂਡ ਸੀ, ਕਹਿੰਦੇ ਬਾਈ ਜੀ ਬਰਨਾਲੇ ਮੰਡੀ ਦੀ ਵੀਡੀਓ ਲੈ ਕੇ ਆਇਓ। ਤੇ ਅੱਜ ਆਪਾਂ ਬਰਨਾਲੇ ਟਰੈਕਟਰ ਦੀ ਮੰਡੀ ਤੇ ਪਹੁੰਚੇ ਹੋਏ ਆਂਗੇ। ਨਿਗਾਹ ਮਰਵਾ ਦੇ ਜਸਪ੍ਰੀਤ। ਤੇ ਮੰਡੀ ਬਾਈ ਜੀ ਦੇਖ ਸਕਦੇ ਹੋਗੇ। ਤੇ ਸੀਜ਼ਨ ਤੁਹਾਨੂੰ ਪਤਾ ਚੱਲ ਰਿਹਾ ਹੈਗਾ ਤੇ ਬਾਈ ਗੁਲਾਬ ਹੈਗਾ ਆਪਣੇ ਨਾਲ, ਸਾਰੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਗੁਲਾਬ।
ਸਤਿ ਸ੍ਰੀ ਅਕਾਲ ਬਾਈ।
ਠੀਕ ਹੋ ਬਾਈ ਜੀ?
ਪੂਰੇ ਵਧੀਆ ਬਾਈ।
ਠੀਕ ਆ ਜੀ। ਤੇ ਕਿੰਨੇ ਟਰੈਕਟਰ ਅਵੇਲੇਬਲ ਆ ਬਾਈ ਜੀ ਅੱਜ ਆਪਣੇ?
ਅੱਜ ਆਪਣੇ ਕੋਲ ਪੰਜ ਛੇ ਟਰੈਕਟਰ ਆ ਜੀ।
ਪੰਜ ਛੇ ਟਰੈਕਟਰ।
ਹਾਂਜੀ।
ਕਾਪੀ ਕਾਗਜ਼ਾਂ ਦੀ ਗਾਰੰਟੀ ਹੈ ਨਾ?
ਨਾਂ ਕਰਾਉਣ ਤੱਕ ਦੀ ਆਪਣੀ ਗਾਰੰਟੀ ਹੋਊਗੀ ਮੂਹਰੇ।
ਠੀਕ ਹੈ ਜੀ। ਤੇ ਜੇ ਡਾਊਨ ਮਾਡਲ ਵੀ ਹੋਇਆ, ਰਸੀਦ ਸਾਂਭ ਕੇ ਰੱਖ ਲੈਣਾ ਬੰਦਾ।
ਹਾਂ।
ਠੀਕ ਹੈ, ਜਦੋਂ ਮਰਜ਼ੀ ਆਇਓ। ਚਲੋ ਬਈ, ਅੱਜ ਤੁਹਾਨੂੰ ਘੈਂਟ ਘੈਂਟ ਕੰਡੀਸ਼ਨ ਦੇ ਟਰੈਕਟਰ ਦਿਖਾਵਾਂਗੇ। ਇਹ ਦਿਖਾਵਾਂ ਵੀ ਉਹ ਟਰੈਕਟਰ ਜਿਹੜਿਆਂ ਦੀ ਡਿਮਾਂਡ ਵੱਧ ਆ ਗਈ ਤੇ ਅੱਜ ਕੱਲ ਮੁੰਡੇ, ਅੱਜ ਕੱਲ ਦਾ ਕਰੇਜ ਵੀ ਆ ਤੇ ਪਸੰਦ ਵੀ ਇਹ ਟਰੈਕਟਰ ਨੂੰ ਕਰਦੇ ਨੇਗੇ। ਨਿਗਾਹ ਮਰਵਾ ਦੇ ਜਸਪ੍ਰੀਤ, ਇੱਧਰ ਦੋ ਟਰੈਕਟਰ ਖੜੇ ਨੇ ਬਾਈ ਜੀ। ਲੈ ਬਾਈ, ਤੇ ਤੁਹਾਨੂੰ ਬਾਕੀ ਦੱਸਾਂਗੇ, ਹੁਣ ਸਾਰੀ ਡਿਟੇਲ ਦੇਵਾਂਗੇ। ਸਟਾਰਟ ਕਰਾਂਗੇ ਆਪਾਂ 855 ਤੋਂ। ਚਲੋ ਬਈ ਗੱਲਬਾਤ ਕਰੀਏ, ਹਜੇ ਤੱਕ ਨਾਲ ਦਾ ਹਾਰ ਆ ਨਾ ਬਈ?
ਹਾਂ ਜੀ।
ਨਾਲ ਦੀ ਨਾ?
ਨਾਲ ਦਾ ਸਭ।
ਠੀਕ ਹੈ ਜੀ। ਲੈ ਬਈ, ਹਾਰ ਪਵਾਉਣ ਦੀ ਵੀ ਲੋੜ ਹੈਗੀ। ਤੇ ਬਾਕੀ ਤੁਸੀਂ ਦੇਖ ਸਕਦੇ ਹੋ, ਦੇਗੀ ਝੁੱਲੇ ਵਾਲਾ ਆ ਗਿਆ, ਟੌਪ ਮਾਡਲ ਆ ਗਿਆ ਇਹ ਟਰੈਕਟਰ ਬਾਈ ਜੀ। ਇਦਾਂ ਦਾ ਹੈਗਾ, ਜੇ ਗੇਅਰ 'ਚ ਚਾਹੇ ਲੋ, ਮੀਡੀਅਮ, ਹਾਈ 'ਚ ਖੜਾ ਹੋਵੇ, ਚਾਹੇ ਉਧਰਲੇ ਗੇਅਰ 'ਚ ਖੜਾ ਹੋਵੇ, ਸਟਾਰਟ ਨਹੀਂ ਹੁੰਦਾ ਨਾ ਜੀ?
ਹਾਂ।
ਠੀਕ ਆ ਜੀ। ਲੈ ਵੀ ਕੰਡੀਸ਼ਨ ਚਾਰੇ ਪਾਸੇ ਘੁੰਮ ਕੇ ਦਿਖਾ ਦੇ। ਤੇ ਕੰਪਨੀ 'ਚ ਕਿੰਨੇ ਦੇ ਟਾਇਰਾਂ 'ਚ ਆਏ?
ਇਹ 16 ਟਾਇਰਾਂ ਚ ਆਏ ਕੰਪਨੀ ਚ, ਪਰ ਇਹਨਾਂ ਨੇ ਏਜੰਸੀ ਦੇ ਵਿੱਚ 17 ਟਾਇਰ ਪਵਾਏ ਸੀ BKT ਦੇ।
ਠੀਕ ਹੈ। ਠੀਕ ਆ। ਹੁਣ ਕਈ ਵੀਰਾਂ ਦੀ ਮੰਨ ਕੇ ਚੱਲੋ ਗੱਲਬਾਤ ਹੋਊਗੀ, ਕਹਿਣਗੇ ਕਿ ਬਈ ਬਾਹਰੇ 17 ਦੇ ਪਵਾ ਲਏ ਹੋਣਗੇ। ਅੱਜ ਤੁਹਾਨੂੰ ਉਧਰ ਮਾਰਕਾ ਦਿਖਾਉਣ ਚੱਲੇ।
ਮਾਰਕਾ ਹੂ ਪਰਲੇ ਪਾਸੇ ਜੀ।
ਲੈ ਬਾਈ ਜੀ, ਆਜੋ ਮਾਰਕਾ ਦਿਖਾ ਦਈਏ ਹੁਣ ਤੁਹਾਨੂੰ। ਤੇ ਉਹ ਵੀ ਤੁਹਾਨੂੰ ਚੈੱਕ ਕਰਵਾਉਣੇ। ਲੈ ਜਸਪ੍ਰੀਤ, ਉਹਦੀ ਨਿਗਾਹ ਮਰਵਾ ਦੇ। ਲੈ ਵੀ 23 23 ਦਾ ਮਾਰਕਾ ਹੈਗਾ, 17 ਦੇ ਟਾਇਰਾਂ ਚੋਂ ਕੰਪਨੀ ਚੋਂ ਨਿਕਲਿਆ ਆ। ਤੇ ਇੱਕ ਬਾਈ ਨੇ ਦਿੱਤੀ ਹੈਗੀ ਆਫਰ। ਤੇ ਫਰੰਟ ਟਾਇਰਾਂ ਤੇ ਨਿਗਾਹ ਮਰਵਾ ਦੇ, ਵੈਸੇ ਮਾਰਕਾ ਤੇ ਇੱਥੇ ਵੀ ਰੜਕ ਰਿਹਾ ਹੈਗਾ। ਤੇ ਲੈ ਬਈ, ਹੁਣ ਗੁਲਾਬ ਇਹਦੀ ਆਫਰ ਦੱਸ ਦੇ।
ਮੂਹਰਲੇ ਟਾਇਰ ਵੀ ਆਪਾਂ ਜਹਾਜ਼ੀ ਪਾ ਕੇ ਦੇਵਾਂਗੇ ਜੇ ਕੋਈ 17 ਟਾਇਰਾਂ ਨਾਲ ਭਾਲਦਾ।
ਜਿਹੜੇ ਆਪਾਂ ਅੱਜ ਕੱਲ ਦਾ ਕਰੇਜ ਵਾਲੇ ਟਾਇਰ ਕਹਿੰਦੇ ਰੇਡੀਅਲ।
ਹਾਂ, ਰੇਡੀਅਲ।
ਲੈ ਵੀ ਜੇ ਕਿਸੇ ਨੇ ਸ਼ੌਂਕ ਨੂੰ ਟਾਇਰ ਪਵਾਉਣੇ ਹੋਣ ਤਾਂ ਬਾਈ ਕਹਿੰਦਾ ਆਪਾਂ ਰੇਡੀਅਲ ਟਾਇਰ ਵੀ ਪਵਾ ਕੇ ਦੇ ਦਾਂਗੇ। ਵੈਸੇ ਬਹੁਤ ਜ਼ਿਆਦਾ ਘੱਟ ਹੁੰਦੇ ਨੇਗੇ ਜਿਹੜੇ ਕਹਿੰਦੇ ਨੇਗੇ ਵੀ ਅਸੀਂ ਪਵਾ ਕੇ ਦਿੰਦੇ, ਪਰ ਆਹ ਪਹਿਲਾ ਆਫਰ ਸੁਣਿਆ ਹੈਗਾ। ਤੇ ਹੁਣ ਤੁਸੀਂ ਟਾਇਰ ਵੀ ਬਾਈ ਜੀ ਚੇਂਜ ਕਰਵਾ ਸਕਦੇ ਹੋਗੇ ਆ ਕੇ। ਤੇ ਮਾਡਲ ਹੈਗਾ 23 ਬਾਈ ਜੀ।
ਹਾਂਜੀ।
ਠੀਕ ਹੈ ਜੀ। ਤੇ ਘੰਟੇ ਕਿੰਨੇ ਚੱਲੇ ਹੋਏ?
ਇਹ 70 ਘੰਟੇ ਚੱਲਿਆ।
ਓਨਲੀ ਵਧਾਈਆਂ ਤੇ ਚੱਲੇ ਹੋਏ ਟਰੈਕਟਰ ਹੈਗਾ। ਬਾਕੀ ਤੁਹਾਨੂੰ ਨਿਗਾਹ ਮਰਵਾ ਦੇਣਗੇ। ਤੇ ਲੈ ਜਸਪ੍ਰੀਤ, ਨਿਗਾਹ ਮਰਵਾ ਦੀ। ਲੈ ਬਈ, 72 ਘੰਟੇ, 70-72 ਘੰਟੇ ਚੱਲਿਆ ਹੋਇਆ ਹੈਗਾ। ਆਲ ਓਰੀਜਨਲ ਚੱਲਿਆ ਹੋਇਆ ਬਾਈ ਜੀ?
ਹਾਂਜੀ।
ਕਿਉਂਕਿ ਮਾਰ ਕੇ ਦੱਸ ਰਿਹਾ ਨਾ ਵੈਸੇ ਤਾਂ। ਠੀਕ ਹੈ ਬਾਈ, 70-72 ਘੰਟੇ ਓਰੀਜਨਲ ਚੱਲਿਆ ਹੋਇਆ। ਤੇ ਨੰਬਰ ਤਾਂ ਇਹ ਵੀ ਪੰਜਾਬੀ ਹੈ ਨਾ ਬਾਈ?
ਨੰਬਰ ਆਪਣੇ ਕੋਲ ਸਾਰੇ ਟਰੈਕਟਰ ਪੰਜਾਬ ਹੁੰਦੇ, ਪਹਿਲੇ ਨੌ ਨੇ।
ਠੀਕ ਹੈ ਜੀ, ਪਹਿਲੇ ਨੌ ਹੈਗਾ। ਇੰਜਨ ਗੇਅਰ ਦੀ ਗਾਰੰਟੀ ਹੋਊ ਬਾਈ?
ਆਪਣੇ ਕੋਲ ਚਾਹੇ ਕੋਈ ਵਾਹ ਕੇ ਲੈ ਕੇ ਜਾ ਸਕਦਾ।
ਠੀਕ ਹੈ, ਤੇ ਜੂ ਕੱਟ ਪੈਪ ਆ ਕੱਲੀ?
ਹਾਂ।
ਠੀਕ ਹੈ ਜੀ, ਇਹ ਵੀ ਜੂ ਕੱਟ ਕੱਲੀ ਪੈਪ ਹੈਗੀ। ਟੌਪ ਮਾਡਲ ਦਾ ਤੁਹਾਨੂੰ ਮਿਲ ਜੂਗਾ ਜਿਹੜਾ ਅੱਜ ਕੱਲ 24 ਚ ਆ ਰਿਹਾ ਹੈਗਾ, ਪਰ ਇਹ ਟਰੈਕਟਰ ਦੀ ਮਾਰਕੀਟ ਉਹਨਾਂ ਨਾਲੋਂ ਥੋੜੀ ਜੀ ਜ਼ਿਆਦੇ ਆ ਗਈ। ਤੇ ਇਹਦੀ ਡਿਮਾਂਡ?
ਇਹ ਪਹਿਲਾਂ ਨਹੀਂ 100 ਦਾ ਇਹ ਟੌਪ ਮਾਡਲ ਕਹਿ ਸਕਦੇ ਆ।
ਠੀਕ ਹੈ, ਟੌਪ ਮਾਡਲ ਹੈਗਾ।
ਜਿਹੜੀ ਇਹ 100 ਦਾ ਇਹ ਟੌਪ ਮਾਡਲ ਲਾਸਟ ਪੀਸ ਨੇ ਇਹ।
ਲਾਸਟ ਪੀਸ ਨੇਗੇ, ਜਿਵੇਂ 18 ਚ ਆਪਾਂ ਕਹਿੰਦੇ ਸੀ ਕਿ ਦੇਗੀ ਚੁੱਲ੍ਹੇ ਵਾਲਾ ਆਇਆ ਨਾ, ਉਵੇਂ ਲਾਸਟ ਵਾਲੇ ਨੇਗੇ 23 ਵਾਲੇ।
ਇਹਦਾ ਰਿਵਰਸ ਗੇਅਰ ਮੂਹਰ ਨੂੰ ਲੱਗਦੇ ਆ। ਹੂੰ। ਹਾਂ।
ਠੀਕ ਆ ਜੀ, ਤੇ ਇਹਦੀ ਡਿਮਾਂਡ ਬਾਈ?
ਇਹਨਾਂ ਦੀ ਅੱਜ ਦੀ ਕਰੀ ਇੰਨੀ ਮਾਰਕੀਟ ਅਪ ਦਾ ਟਰੈਕਟਰ ਪੂਰਾ ਨਹੀਂ ਆਇਆ ਜੀ।
ਠੀਕ ਹੈ ਜੀ, ਤੇ ਇਹਦੀ ਡਿਮਾਂਡ ਜੀ?
ਇਹ ਡਿਮਾਂਡ 8 ਲੱਖ ਤੇ 15,000 ਰੁਪਇਆ।
ਠੀਕ ਹੈ ਜੀ, ਜੇ ਆਪਣੀ ਵੀਡੀਓ ਦੇਖ ਕੇ ਸਹੀ
8 ਲੱਖ ਦੇ ਦਾਂਗੇ, ਮੂਹਰਲੇ ਟਾਇਰ ਜਹਾਜੀ ਪਾ ਕੇ ਦੇ ਦਾਂਗੇ।
ਜਹਾਜੀ ਪਾ ਕੇ ਦੇ ਦੋਗੇ। ਲੈ ਬਈ, ਹੁਣ ਤੁਹਾਨੂੰ ਜਹਾਜੀ ਟਾਇਰ ਵੀ ਬਾਈ ਪਾ ਕੇ ਦੇ ਦੇਣਗੇ ਤੇ ਬਾਈ ਕਹਿੰਦਾ 8 ਲੱਖ ਰੁਪਏ ਦੇ ਦਾਂਗੇ, ਘੱਟੋ ਘੱਟ ਨਾ ਵਾਲਾ 15 ਦਾ 10-15 ਹਜ਼ਾਰ ਦੇ ਮਹਿੰਗੇ ਤਾਂ ਉਹੀ ਹੋਣਗੇ ਟਾਇਰ।
ਹਾਂ।
ਠੀਕ ਆ ਜੀ, ਤੇ ਲਓ ਬਾਈ ਜੀ, ਅਗਲਾ ਟਰੈਕਟਰ ਦਿਖਾਉਣਗੇ ਤੁਹਾਨੂੰ Swaraj855 ਇੱਕ ਹੋਰ, ਤੇ ਹਾਰ ਤੇ ਇਹਦੇ ਵੀ ਨਿਗਾਹ ਮਰਵਾ ਦੇ ਨਾਲ ਦਾ ਗਾ। ਤੇ ਉਹ ਬਾਈ ਜੀ, ਉਹ ਵੀ 3 ਸਪੀਡ ਚ ਹੈਗਾ?
3 ਸਪੀਡ ਆ ਆਪਣੇ ਕੋਲ।
ਠੀਕ ਆ ਜੀ, 3 ਸਪੀਡ ਚ।
3 ਸਪੀਡ ਤਿੰਨ ਟਰੈਕਟਰ ਨੇ ਆਪਣੇ ਕੋਲ।
ਠੀਕ ਆ ਜੀ, ਤੇ ਇਹ ਵੀ ਬਾਈ ਜੀ 3 ਸਪੀਡ ਚ ਹੈਗਾ ਤੇ ਫਰੰਟ ਟਾਇਰਾਂ ਤੇ ਇਹਦੇ ਵੀ ਨਿਗਾਹ ਮਰਵਾ ਦੇ। ਲੈ ਬਈ, ਚੈੱਕ ਕਰ ਲਓ। ਤੇ ਇਹ ਕਿੰਨੇ ਮਾਡਲ ਆ ਬਾਈ ਜੀ?
ਇਹ 22 ਹੈ ਜੀ।
ਇਹ 22 ਮਾਡਲ ਹੈਗਾ। ਤੇ ਚਾਲ ਚਲਾਵਾ ਬਾਈ ਜੀ?
ਚਲਾ ਜਾ ਪੂਰਾ ਓਕੇ ਜੀ ਕਹਿ ਸਕਦੇ ਇਹਨੂੰ।
ਠੀਕ ਹੈ ਜੀ, ਤੇ ਕਿੰਨੇ ਘੰਟੇ ਤੇ?
ਨਵੇਂ ਆਈ, ਨਵੇਂ ਨੂੰ ਉਹਨਾਂ ਨੂੰ ਕੀ ਹੋਣਾ।
ਠੀਕ ਹੈ ਜੀ, ਤੇ ਕਿੰਨੇ ਘੰਟੇ ਚੱਲੇ ਬਾਈ?
ਇਹ 170 72 ਘੰਟੇ ਚੱਲਿਆ ਹੋਇਆ ਜੀ।
ਲੈ ਬਾਈ ਜੀ, ਇਹ 170 72 ਘੰਟੇ ਤੇ ਇਹ ਚੱਲਿਆ ਹੋਇਆ ਸੀ 72 ਘੰਟੇ। ਚਲੋ ਬਈ, ਕੰਡੀਸ਼ਨ ਚੈੱਕ ਕਰ ਸਕਦੇ ਹੋ ਬਾਈ ਜੀ, ਚਾਰੇ ਪਾਸੇ ਘੁੰਮ ਕੇ ਦਿਖਾ ਦੇ। ਤੇ ਵਧਾਈਆਂ ਦਾ ਚੱਲਿਆ ਹੋਇਆ ਜੇ, ਮੈਨੂੰ ਲੱਗਦਾ ਲੱਡੂ ਦਾ ਡੱਬਾ ਡੁੱਬਾ ਹੀ ਵੰਡਿਆ ਸੀ, ਬਾਅਦ ਚ ਬਾਈਆਂ ਕੋਲੇ ਆ ਗਿਆ। ਤੇ ਇਹਦੀ ਡਿਮਾਂਡ ਬਾਈ ਜੀ?
ਹੂੰ। ਇਹਦੀ ਡਿਮਾਂਡ 7 ਲੱਖ ਤੇ 95,000 ਰੁਪਇਆ।
ਠੀਕ ਹੈ ਜੀ, 7 ਲੱਖ ਤੇ 95,000।
95।
ਫੀਚਰ ਦੋਨਾਂ 'ਚ ਸੇਮ ਹੀ ਨੇ ਬਾਈ?
ਹਾਂ।
ਠੀਕ ਹੈ ਜੀ, ਫੀਚਰ ਦੋਨਾਂ 'ਚ ਸੇਮ ਹੀ ਨੇਗੇ। ਤੇ ਅੱਜ ਹੁਣ ਆਪਾਂ ਅਗਲੇ ਟਰੈਕਟਰ ਬਾਰੇ ਗੱਲਬਾਤ ਕਰਦੇ ਆਂਗੇ। ਸੋਨਾਲੀਕਾ 750 ਦਾ ਜੀ।
ਹਾਂ ਜੀ।
ਤਾਂ ਬਈ ਸੋਨਾਲੀਕਾ 750 ਦਾ ਆ ਗਿਆ ਤੇ ਪੰਜਾਬ ਨੰਬਰ ਚ ਹੈਗਾ। ਤੇ ਮਾਡਲ ਬਾਈ ਜੀ? ਮਾਡਲ ਜੀ?
ਇਹ 14 ਮਾਡਲ ਆ।
ਲੈ ਵੀ 14 ਮਾਡਲ ਹੈਗਾ, ਕੰਡੀਸ਼ਨ ਹੈਗੀ ਆ ਬਾਈ ਜੀ 17 18 ਤੋਂ ਪਲੱਸ ਵਾਲੀ।
ਹੂੰ।
ਤੇ ਬੈਕ ਟਾਇਰ ਜਮਾ ਨਵੇਂ ਨੇਗੇ, ਨਿਗਾਹ ਮਰਵਾ ਦੇ ਮਾਰ ਕੇ ਜਸਪ੍ਰੀਤ। 14 ਦੇ ਟਾਇਰਾਂ ਚ ਬਾਈ ਜੀ?
ਹਾਂ, 14 ਟਾਇਰ ਨੇ ਬਾਈ ਜੀ।
ਠੀਕ ਹੈ ਜੀ, 14 ਦੇ ਟਾਇਰਾਂ ਚ ਹੈਗਾ, ਫਰੰਟ ਟਾਇਰ ਵੀ ਨਵੇਂ ਪਏ ਨੇਗੇ ਤੇ ਹਜੇ ਮੰਨ ਲਾ ਡੁੰਮਣੇ ਟੁੱਟੀਆਂ ਨੇਗੀਆਂ। ਤੇ ਇਹਦੀ ਡਿਮਾਂਡ ਬਾਈ ਜੀ?
ਹੂੰ। 4.5 ਲੱਖ ਰੁਪਏ ਜੀ।
4.5 ਲੱਖ ਰੁਪਿਆ। ਇੰਜਨ ਗੇਅਰ ਦਾ ਓਕੇ ਬਾਈ ਜੀ, ਰੰਗ ਪੇਂਟ ਦਾ?
ਰੰਗ ਬੜਾ ਸਭ ਓਰੀਜਨਲ, ਇੰਜਨ ਗੇਅਰ ਤੇ ਆਪਣੇ ਇੰਨੀ ਗਰੰਟੀ ਵਿੱਚ ਕੋਈ ਵਾਹ ਕੇ ਲਈ ਜਾਏ ਆਪਣੇ ਕੋਲ।
ਇੰਜਨ ਗੇਅਰ ਦੀ ਫੁੱਲ ਗਾਰੰਟੀ ਕਿ ਜੇ ਅਗਲਾ ਵਾਹ ਕੇ ਲੈ ਜੇ।
ਹੂੰ ਹੂੰ।
ਲੈ ਬਈ, ਬਾਕੀ ਤੁਸੀਂ ਮੌਕੇ ਤੇ ਆਉਂਗੇ, ਵਾਹ ਕੇ ਜ਼ਰੂਰ ਲੈ ਜਾਓ ਬਾਈ ਜੀ, ਤੇ ਗਾਰੰਟੀ ਹੋਊਗੀ। ਤੇ ਅਗਲਾ ਬਈ ਸੋਨਾਲੀਕਾ 750 ਦਾ ਇੱਕ ਹੋਰ ਆ, ਤੇ ਇਹ ਮਾਡਲ ਇਹ 3 ਸਪੀਡ ਚ ਹੈਗਾ।
ਇਹ 3 ਸਪੀਡ ਆ।
ਸੁਪਰ ਸੀਡਰ ਨੂੰ ਧੱਕ ਪਾਉਣ ਵਾਲਾ। ਠੀਕ ਹੈ ਜੀ। ਤੇ ਚੇਂਜਰ ਗੇਅਰ ਵਾਲਾ ਹੈਗਾ ਬਾਈ ਜੀ।
ਹਾਂ ਹਾਂ
ਪਾਵਰ ਸਟੀਅਰਿੰਗ ਆ, ਟੌਪ ਮਾਡਲ ਹੈਗਾ। 14 ਦੇ ਟਾਇਰਾਂ 'ਚ ਕਿ 16 ਦੇ ਬਾਈ?
ਇਹ 14 ਟਾਇਰਾਂ 'ਚ ਹੀ ਬਾਈ।
ਠੀਕ ਹੈ ਜੀ, 14 ਦੇ ਟਾਇਰਾਂ 'ਚ ਆ। ਤੇ ਕਿੰਨੇ ਕੁ ਪੈਸੇ ਪਏ ਬਾਈ ਟਾਇਰ?
ਟਾਇਰ ਦੇ 80 85 ਪੈਸੇ ਨਾਲ ਦੇ ਟਾਇਰ ਹੈ ਜੀ।
ਠੀਕ ਹੈ ਜੀ, ਖੁੱਲੇ ਪਲੇਟਫਾਰਮ 'ਚ ਆ ਗਿਆ ਬਾਈ ਜੀ।
ਹਾਂ।
ਤੇ ਇਹ ਕਿੰਨੇ ਘੰਟੇ ਚੱਲਿਆ ਤਕਰੀਬਨ?
ਇਹ ਮੈਂ ਨਾ 1500 ਘੰਟਾ ਚੱਲਿਆ ਹੋਇਆ ਬਾਈ।
ਠੀਕ ਹੈ ਜੀ, 1500 ਘੰਟੇ ਦੇ ਤਕਰੀਬਨ ਚੱਲਿਆ ਹੋਇਆ ਹੈਗਾ।
ਹਾਂਜੀ।
ਬਾਕੀ ਕੰਡੀਸ਼ਨ ਦੇਖ ਕੇ ਲੱਗਦਾ ਵੀ ਹੈਗਾ ਵੀ ਸਮਾਈ 'ਚ ਚੱਲਿਆ ਹੋਇਆ ਟਰੈਕਟਰ ਹੈਗਾ।
ਹਾਂ।
ਤੇ ਓਕੇ ਰਿਪੋਰਟ 'ਚ ਆ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ 5.5 ਲੱਖ ਰੁਪਈਆ।
ਲੈ ਬਈ, ਇਹਦੀ 5.5 ਲੱਖ ਰੁਪਇਆ। ਮਾਨਤਾਨ ਬਾਈ ਹਰੇਕ ਟਰੈਕਟਰ 'ਚ ਹੋ ਜੂ?
ਪੂਰਾ ਮਾਨਤਾਨ ਕਰਾਂਗੇ ਬਾਈ।
ਠੀਕ ਹੈ ਬਾਈ, ਮਾਨਤਾਨ ਹਰੇਕ ਟਰੈਕਟਰ 'ਚ ਹੋ ਜੂ। ਇਹ ਨਹੀਂ ਹੈਗਾ ਵੀ 5.5 ਲੱਖ ਰੁਪਇਆ ਲਿਖਿਆ ਹੈਗਾ ਵੀ ਇੰਨੇ ਦੀ ਮਿਲੂਗਾ ਨਾ ਬਾਈ।
ਹਾਂ।
ਮੌਕੇ ਤੇ ਹੋ ਜਾਂਦਾ, ਇੱਕ ਵਾਰੀ ਕਾਲ ਕਰ ਲਓ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਏਸ ਟਰੈਕਟਰ। ਇਹ ਹੈਗਾ ਬਾਈ ਜੀ ਜਿਹੜਾ ਏਸ ਟਰੈਕਟਰ 855 ਦੇ ਬਰੋਬਰ ਲੱਗਦਾ ਹੈਗਾ ਇਹ, ਠੀਕ ਆ। ਪਰ ਜੇ ਆਪਾਂ ਗੱਲਬਾਤ ਕਰੀਏ, ਸ਼ੋਅ ਪੱਖੋਂ ਥੋੜੀ ਮਾਰ ਖਾਂਦਾ ਹੈਗਾ ਨਾ। ਤੇ ਮਾਡਲ ਬਾਈ ਜੀ ਇਹ?
ਇਹ 12 ਮਾਡਲ ਹੈ ਜੀ।
ਇਹ ਵੀ 12 ਮਾਡਲ ਹੈਗਾ, 550, 50 ਹਾਰਸ ਪਾਵਰ ਦਾ। ਠੀਕ ਹੈ ਜੀ। ਤੇ PB 28 ਮਲੇਰਕੋਟਲੇ ਦਾ ਨੰਬਰ ਆ ਬਾਈ। ਟਰੈਕਟਰ ਦੀ ਕੰਡੀਸ਼ਨ ਘੁੰਮ ਕੇ ਦਿਖਾ ਦੇ।
ਹਾਂ, ਸਰਕਾਰੀ ਪਲੇਟਾਂ ਲੱਗੀਆਂ ਹੋਈਆਂ, ਆਨਲਾਈਨ ਬੋਲੂ।
ਠੀਕ ਹੈ ਜੀ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ ਤੇ ਚੈੱਕ ਕਰ ਲਓ। ਤੇ ਟਾਇਰ ਬਾਈ ਜੀ?
ਟਾਇਰ 60 65 ਪੈਸੇ ਜੀ, ਟਾਇਰ 60 65 ਪੈਸੇ ਜੀ।
ਠੀਕ ਹੈ ਜੀ, ਮਾਡਲ 12 ਗਾ ਤੇ ਡਿਮਾਂਡ ਬਾਈ ਜੀ?
ਡਿਮਾਂਡ ਹੈ ਜੀ 2,55,000 ਰੁਪਈਆ।
ਠੀਕ ਹੈ ਜੀ, 2,55,000। ਜੇ 855 ਲੈਣ ਜਾਏ ਅੱਧ ਮੁੱਲ ਚ ਆ ਜਾਣਾ ਬਾਈ।
ਹਾਂ ਹਾਂ।
ਠੀਕ ਹੈ ਜੀ। ਤੇ
ਬਹੁਤ ਵਧੀਆ ਖੇਤੀ ਨੂੰ ਯਾਰ, ਥੋੜੇ ਪੈਸਿਆਂ ਦਾ ਟਰੈਕਟਰ ਆ।
ਠੀਕ ਹੈ ਜੀ, ਛੋਟੇ ਜ਼ਿਮੀਂਦਾਰ ਦਾ ਤੋਹਫਾ।
ਬਹੁਤ ਵਧੀਆ ਕੰਮ ਦਾ। ਹਾਂ।
ਠੀਕ ਹੈ ਜੀ। ਲੈ ਬਈ, ਆਲ ਓਰੀਜਨਲ ਤੇ ਡਿਸਟ੍ਰੀਬਿਊਟਰ ਲੱਗਿਆ ਹੋਣਾ ਬਾਈ।
ਇੱਕ ਹਾਂ।
ਠੀਕ ਹੈ ਜੀ, ਡਿਸਟ੍ਰੀਬਿਊਟਰ।
ਅਗਲਾ ਕਹਿੰਦਾ ਇਹਦੀ ਮਾਰਕੀਟ ਜਿਹੋ ਜਿਹਾ ਉਹ ਜਿਹਾ ਰੇਟ ਆ ਫਿਰ ਜਿਹੋ ਜਿਹੀ ਮਾਰਕੀਟ।
ਠੀਕ ਹੈ ਜੀ, ਇਹੋ ਜੀ ਮਾਰਕੀਟ ਘੱਟ ਆ, ਉਹ ਜਿਹਾ ਰੇਟ ਆ। ਪਰ ਜੇ ਗੱਲਬਾਤ ਕਰੀਏ, ਇੰਜਨ ਪੱਖੋਂ ਝੋਟਾ ਇਹ ਵੀ।
ਹਾਂ। ਹਾਂ।
ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ 5310 Johndeere। ਇਹ ਹੈਗਾ ਬਾਈ ਜੀ ਖੁੱਲਵੇਂ ਹਿੱਸੇ ਵਾਲਾ। ਲਓ ਵੀ, ਬਾਕੀ ਚੈੱਕ ਕਰਵਾ ਲਓ। ਆਮ ਬੰਦ ਹਿੱਸੇ ਵਾਲੇ ਹੁੰਦੇ ਨੇ, ਪਰ ਇਹ ਖੁੱਲਵੇਂ ਹਿੱਸੇ ਵਾਲਾ 3 ਸਪੀਡ ਹੈਗਾ। ਤੇ ਮਾਡਲ ਬਾਈ ਜੀ?
19 ਮਾਡਲ ਹੈ ਜੀ।
ਇਹ ਵੀ 19 ਮਾਡਲ ਹੈਗਾ। ਪਲੇਟਫਾਰਮ ਤੇ ਨਿਗਾਹ ਮਰਵਾ ਦੇ ਜਸਪ੍ਰੀਤ। ਇਹ ਵੀ ਚੈੱਕ ਕਰ ਲਓ, ਪੈਰਦਾਨ ਪੂਰੇ ਸਾਫ ਪਏ ਨੇਗੇ। 3 ਸਪੀਡ ਚ ਹੈਗਾ ਤੇ ਟਾਇਰ ਨਾਲ ਦੀ ਨੇ ਬਾਈ ਜੀ ਇਹਦੀ?
ਨਾਲ ਦੇ।
ਠੀਕ ਹੈ, ਕਿੰਨੇ ਘੰਟੇ ਚੱਲੇ ਤਕਰੀਬਨ?
ਇਹ 1500 ਘੰਟਾ ਚੱਲਿਆ ਹੋਇਆ ਬਾਈ।
ਠੀਕ ਹੈ ਜੀ। ਲਓ ਵੀ, 1500 ਘੰਟਾ ਚੱਲਿਆ ਹੈਗਾ। ਬਾਕੀ ਚਿੱਟਾ ਚੁੱਟਾ ਤੇ ਨਿਗਾਹ ਮਰਵਾ ਜਸਪ੍ਰੀਤ, ਸਾਫ ਵੀ ਹੈ ਨਾ ਅਜੇ ਤੱਕ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ 7,25,000 ਰੁਪਏ ਡਿਮਾਂਡ ਹੈ ਜੀ।
ਠੀਕ ਹੈ, ਲੋਕਲ ਬਰਨਾਲੇ ਦਾ ਨੰਬਰ ਹੈਗਾ।
ਸਭ ਰਿਵਰਸ PTO ਆ ਜੀ, ਫੁੱਲ ਫੁੱਲ ਟੌਪ ਮਾਡਲ ਕਹਿ ਸਕਦੇ ਹਾਂ ਆਪਾਂ।
ਠੀਕ, ਰਿਵਰਸ ਪੀਟੀ। ਠੀਕ ਹੈ। ਲਓ ਵੀ, ਟੌਪ ਮਾਡਲ ਟਰੈਕਟਰ ਹੈਗਾ। ਤੇ ਬਾਕੀ ਬਈ ਮੇਨ ਲੋਕੇਸ਼ਨ ਬਾਈ ਜੀ?
ਆਪਣੇ ਹੰਡਾ ਸਟੈਂਡਰਡ ਜਾਉਂ ਟਰੈਕਟਰ ਖੜੇ ਹੁੰਦੇ ਉੱਥੇ ਜੀ।
ਠੀਕ ਹੈ ਜੀ। ਤੇ ਜੇ ਕਿਸੇ ਨੇ ਕਿਰਾਏ ਤੇ ਲੈਣਾ ਹੋਵੇ?
ਕਿਰਾਏ ਤੇ ਹੀ ਮਿਲ ਜਾਂਦੇ ਜੀ।
ਠੀਕ ਹੈ ਜੀ, ਕਾਪੀ ਕਾਗਜ਼ਾਂ ਦੀ ਗਾਰੰਟੀ ਤੇ ਲੋਨ ਵਗੈਰਾ ਦੀ ਫੈਸਿਲਿਟੀ?
ਨਾ ਕਰਾਉਣ ਤੱਕ ਦੀ ਗਾਰੰਟੀ ਹੁੰਦੀ ਹੈ, ਲੋਨ ਆਪਾਂ ਕਰਾ ਦਾਂਗੇ।
ਠੀਕ ਹੈ ਜੀ, ਠੀਕ
ਅਗਲੇ ਸਿੰਬਲ ਮੂਲੇ ਸਹੀ ਹੋਣੀ ਚਾਹੀਦੀ ਹੈ ਲੋਨ।
ਠੀਕ ਹੈ ਜੀ, ਸਿਬਲ ਵਾਲੇ ਦਾ ਡਿਪੈਂਡ ਹੈਗਾ, ਬਾਕੀ ਲੋਨ ਹੋ ਜਾਣਾ ਹੈਗਾ।
ਹਾਂ। ਹਾਂਜੀ।
ਠੀਕ ਹੈ ਬਾਈ। ਤੇ ਹੋਰ ਵੀ ਟਰੈਕਟਰ ਹੁੰਦੇ ਨੇ ਨਾ ਆਪਣੇ ਕੋਲ, ਆ ਜਾਣ ਲੈ।
ਹਾਂ, ਤੇ ਮੈਂ ਹੁਣ 3 ਸਪੀਡ ਆ ਮੇਰੇ ਕੋਲ 22 ਮਾਡਲ ਘਰੇ ਵੀ ਖੜਾ ਇੱਕ ਉਹ ਟਰੈਕਟਰ।
ਠੀਕ ਹੈ ਜੀ, ਤਿੰਨ ਟਰੈਕਟਰ ਨੇਗੇ।
ਹਾਂ।
ਠੀਕ ਹੈ ਜੀ, 3 ਸਪੀਡ ਚ ਬਾਈ ਜੀ ਤਿੰਨ ਟਰੈਕਟਰ ਨੇ। ਤੇ ਹੋਰ ਬਾਈ ਜੀ, ਤੇ ਜਿਹੜੇ ਕਿਰਾਏ ਤੇ ਗਏ ਨੇਗੇ, ਉਹ ਕੋਈ ਹੈਗੇ ਨੇ ਆਪਣੇ ਕੋਲ?
805 ਗਿਆ ਹੋ 3 ਸਪੀਡ ਕਰਾਈ ਤੀ ਉਹ ਅੱਜ।
ਠੀਕ ਹੈ ਜੀ, ਠੀਕ ਹੈ ਬਾਈ, ਲਵ, ਧੰਨਵਾਦ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਧੰਨਵਾਦ।
ਚਲੋ ਬਾਈ, ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਅਗਲੀ ਅਗਲੀ ਵੀਡੀਓ ਨਾਲ ਮਿਲਦੇ ਹਾਂ। ਧੰਨਵਾਦ, ਸਤਿ ਸ਼੍ਰੀ ਅਕਾਲ।